ਹਾਂ, ਹਾਏ ਮਾਰਤੀਆਂ, ਹਾਏ ਹਾਏ ਮਾਰਤੀਆਂ, ਹਾਏ ਮਾਰਤੀਆਂ, ਹਾਏ ਮਾਰਤੀਆਂ, ਹਾਏ ਮਾਰਤੀਆਂ, ਹਾਏ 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 ਹਾਏ। ਵੇ ਛਡਾ ਦੋ, ਵੇ ਛਡਾ ਦੋ, ਵੇ ਛਡਾ ਦੋ। ਹਾਏ, 100 ਤੇ ਮਾਰ ਦੇ ਫੋਨ। ਨਹੀਂ ਬਣਾ ਵੀਡੀਓ, ਬਣਾ ਵੀਡੀਓ, ਬਣਾ ਲੈ, ਬਣਾ ਲੈ, ਸਾਹਮਣੇ ਬਣਾ, ਸਾਹਮਣੇ ਬਣਾ, ਸਾਹਮਣੇ। ਮਾਰਤੀਆਂ, ਹਾਏ ਮਾਰਤੀਆਂ, ਹਾਏ ਮਾਰਤੀਆਂ, ਹਾਏ ਮਾਰਤੀਆਂ। ਵੀਡੀਓ ਬਣਾ ਲਾ, ਬਣਾ ਲਾ, ਹਾਏ ਬਣਾ ਲਾ ਵੀਡੀਓ। ਹਾਏ ਮਾਰਤੀਆਂ ਵਿਚਾਰੀਆਂ, ਹਾਏ ਮਾਰਤੀਆਂ, ਹਾਏ ਮਾਰਤੀਆਂ ਜੀ ਮਨਜੀਤ, ਹਾਏ ਮਾਰਤੀਆਂ, ਹਾਏ ਮਾਰਤੀਆਂ, ਹਾਏ ਮਾਰਤੀ ਸਰਬੀ, ਸਰਬੀ ਮਾਰਤੀ ਨਹੀਂ ਮਨਜੀਤ, ਸਰਬੀ ਮਾਰਤੀ ਸਰਬੀ। ਵਿਆਹ ਵੇ ਵਿਆਹ, ਗੋਲੋ ਨੀ ਗੋਲੋ ਨੀ ਗੋਲੋ, ਹਾਏ ਮਾਰਤੀਆਂ ਨੀ ਗੋਲੋ, ਫੜ ਲੋ ਗੋਲੋ, ਫੜ ਲੋ, ਹਾਏ ਗੋਲੋ, ਹਾਏ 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 ਹਾਏ, ਨੀ ਫੜ ਲੋ, ਨੀ ਫੜ ਲੋ, ਹਾਏ ਮਾਰਤੀ, ਹਾਏ ਮਾਰਤੀਆਂ, ਹਾਏ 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 ਮਰ ਗਈ, ਹਾਏ ਮਰ ਗਈ। ਉਹਨੂੰ ਕੁੱਟੀ ਵਾਲੀ ਵਿਚਾਰੀ ਨੂੰ, ਹਾਏ ਪਾਣੀ ਪਿਆ ਦੋ, ਮਰ ਗਈ ਉਹ ਤਾਂ। ਹਾਏ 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 ਹਾਏ, ਕਹੀ ਗਈਆਂ ਮੈਂ, ਹਾਏ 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 ਮਰ ਗਈ, ਉਹਨੇ ਵਾਲੀਆਂ ਕੁੱਟਾਂ ਪਈਆਂ, ਹਾਏ ਹਾਏ। ਉਹ ਮਾਰਤਾ ਫਿਰ ਗੁਰਪ੍ਰਤਾਪ, ਫਿਰ ਮਾਰਤਾ ਅੰਦਰ ਜਾ ਕੇ। ਹਾਏ ਵੇ ਨਾ ਇੱਟਾਂ ਚਲਾ ਵੇ, ਨਾ ਨਾ ਇੱਟਾਂ ਨਾ ਚਲਾ, ਇੱਟਾਂ ਨਾ ਚਲਾ ਵੇ, ਇੱਟਾਂ ਨਾ ਚਲਾਈ। ਆ ਇੱਟਾਂ ਮਾਰੀ ਜਾਂਦਾ ਕੋਈ ਨਾ ਮਿਲ ਕੋਈ ਕੁਛ ਨੀ ਹੁੰਦਾ। ਹਾਏ ਵੇ ਨਾ ਇੱਟਾਂ ਮਾਰ। ਡਾਕਟਰ ਮਾਦਰ ਨੂੰ ਲੈ ਤਾਂ ਜਾਓ ਇਹਨੂੰ, ਗੱਡੀ 'ਚ ਪਾਓ, ਲੈ ਜਾਓ ਇਹਨੂੰ ਬਰਨਾਲੇ।
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ। ਮੈਂ ਕਮਾਲੂ ਪਿੰਡ ਦਾ ਜੀ, ਮੇਰੇ ਮਾਮਾ ਜੀ ਲੱਗਦੇ ਨੇ ਇਹ। ਮੈਂ ਉਹਨਾਂ ਦੇ ਦਵਾਈ ਫੜਾਉਣ ਗਿਆ ਸੀਗਾ ਇਹਨਾਂ ਦੀ। ਜਦੋਂ ਮੈਂ ਦੇਖਿਆ ਜਾਣ ਸਾਰ ਹੀ ਉੱਥੇ ਲੜਾਈ ਹੋਈ ਜਾਂਦੀ ਸੀਗੀ। ਜਦੋਂ ਮੈਂ ਇਹਨਾਂ ਦੇ ਘਰੇ ਗਿਆ, ਉੱਥੇ ਕੈਮਰੇ ਵਿੱਚ ਮੈਨੂੰ ਪਤਾ ਲੱਗ ਗਿਆ ਨਾ ਕੈਮਰੇ ਵੀ ਲੱਗੇ ਹੋਏ ਆ, ਸਾਰੀ ਵੀਡੀਓ ਆਈ ਹੋਈ ਆ। ਉੱਥੇ ਲੜਾਈ ਹੋਈ ਜਾਂਦੀ, ਬੇਰਹਿਮੀ ਨਾਲ ਇਹਨਾਂ ਨੂੰ ਕੁੱਟਿਆ ਜਾ ਰਿਹਾ ਸੀ। ਉੱਥੇ ਮੇਰੀ ਮਾਮੀ ਜੀ ਨੂੰ ਨੱਪ ਰਹੇ ਦੋ ਬੰਦੇ, ਬਹੁਤ ਹੀ ਬੇਰਹਿਮੀ ਨਾਲ ਕੁੱਟਿਆ ਜਾ ਰਿਹਾ ਸੀ ਉਹਨਾਂ ਨੂੰ। ਤਿੰਨ ਜਾਣੇ ਇੱਕ ਇੱਕ ਜਾਣੇ ਨੂੰ ਕੁੱਟਣ ਲੱਗੇ ਹੋਏ ਸੀਗੇ। ਸਾਰੇ ਲਾਈਵ ਵੀਡੀਓ ਸਾਡੇ ਕੋਲ ਪਈਆਂ। ਪੁਲਿਸ ਪ੍ਰਸ਼ਾਸਨ ਕੋਈ ਸਾਥ ਨਹੀਂ ਦੇ ਰਿਹਾ ਜੀ ਸਾਡਾ।
ਕਿੰਨੀ ਕੁ ਸੱਟਾਂ ਵੱਜੀਆਂ ਉਹਨਾਂ ਨੂੰ?
ਬਹੁਤ ਜ਼ਿਆਦਾ ਸੱਟਾਂ ਜੀ, ਰੀੜ੍ਹ ਦੀ ਹੱਡੀ ਹਿੱਲੀ ਹੋਈ ਹੈ ਮੇਰੀ ਮਾਮੀ ਦੀ, ਉਹ ਐਵੇਂ ਦੇ ਵਿੱਚ ਦਾਖਲਾ, ਦੋ ਪੇਸ਼ੈਂਟ ਸਾਡੇ ਇੱਥੇ ਦਾਖਲਾ ਜੀ।
ਕੀ ਚਾਹੁੰਦੇ ਹੋ ਤੁਸੀਂ ਸਰਕਾਰ ਤੋਂ?
ਸਾਨੂੰ ਇਨਸਾਫ ਨਹੀਂ ਮਿਲ ਰਿਹਾ ਜੀ। ਪੁਲਿਸ ਗੇੜੇ ਮਾਰ ਜਾਂਦੀ ਆ ਕੇ ਹਸਪਤਾਲ ਦੇ ਵਿੱਚ ਆਏ, ਕੋਈ ਇਨਸਾਫ ਨਹੀਂ ਮਿਲ ਰਿਹਾ। ਕੱਲ ਪੁਲਿਸ ਨੂੰ 1 ਵਜੇ ਫੋਨ ਲਾਇਆ ਸੀ, ਉਦੋਂ ਆਏ ਨਹੀਂ ਮੌਕੇ ਤੇ। ਜਦੋਂ ਸਾਰੀ ਵਾਰਦਾਤ ਹੋ ਗਈ, ਇਹ ਤੋਂ ਬਾਅਦ ਆ ਗਏ। ਜਦੋਂ ਲੜਾਈ ਹੋ ਗਈ, ਸਾਰੀ ਕੁੱਟਮਾਰ ਹੋ ਗਈ, ਇਹ ਤੋਂ 1 ਮਿੰਟ ਦੇ ਅੰਦਰ ਪੁਲਿਸ ਆ ਗਈ। ਪਹਿਲਾਂ ਪੁਲਿਸ 1 ਮਿੰਟ ਜਦੋਂ ਫੋਨ ਲਾਇਆ ਸੀ 100 ਨੰਬਰ ਤੇ, ਉਦੋਂ ਆਇਆ ਨਹੀਂ ਕੋਈ ਵੀ ਉੱਥੇ ਜੀ।
ਅੱਜ ਆਈ ਸੀ ਪੁਲਿਸ?
ਅੱਜ ਆਈ ਸੀਗੀ। ਕੋਈ ਕਾਰਵਾਈ ਨਹੀਂ ਹੋ ਰਹੀ ਇਹਨਾਂ ਤੇ ਜੀ।
ਉਹ ਫੜੇ ਗਏ ਕਿ ਨਹੀਂ?
ਫੜੇ ਨਹੀਂ ਗਏ, ਉਹ ਸ਼ਰੇਆਮ ਘਰੇ ਫਿਰਦੇ ਆ, ਹਜੇ ਵੀ ਲਲਕਾਰੇ ਮਾਰਦੇ ਕੋਠੇ ਚੜ੍ਹ ਕੇ ਜੀ।
ਸ਼ਰੇਆਮ ਹਜੇ ਵੀ ਲਲਕਾਰੇ ਮਾਰੀ ਜਾਂਦੇ ਜੀ ਕੋਠੇ ਤੋਂ।
ਇੱਟਾਂ ਵੀ ਮਾਰੀਆਂ ਉਹਨਾਂ ਨੇ?
ਹਾਂ, ਇੱਟਾਂ ਹੀ ਮਾਰੀਆਂ ਸ਼ਰੇਆਮ ਇੱਟਾਂ, ਲੜਾਈ ਹੋਣ ਤੋਂ ਬਾਅਦ ਵੀ ਹੱਥ ਨੇ ਵੀ ਇੱਟਾਂ ਮਾਰੀਆਂ ਜੀ।
ਮੇਰਾ ਨਾਂ ਗੁਰਪ੍ਰਤਾਪ ਆ ਬਈ, ਪਿੰਡ ਮੇਰਾ ਉੱਗੋ ਆ ਜੀ। ਅਤੇ ਇਹ ਜੀ ਜਿਹੜਾ ਥਾਂ ਸੀ, ਪਲਾਟ ਸੀ ਜੀ, ਸਾਡੀ ਜਗ੍ਹਾ 2003 ਦੀ ਲੈਤੀ ਹੋਈ ਆ ਜੀ ਉਹ ਜਗ੍ਹਾ ਮੇਰੇ ਤਾਏ ਕਿਆਂ ਤੋਂ, ਮਨਜੀਤ ਕੌਰ ਤੋਂ। ਇਹ ਮੇਰੇ ਤਾਏ ਦਾ ਮੁੰਡਾ ਜਿਹੜਾ ਲਖਵੀਰ ਸਿੰਘ ਅਤੇ ਇਹਦਾ ਮੁੰਡਾ ਉਹ 'ਤੇ ਕਬਜ਼ਾ ਕਰਨਾ ਚਾਹੁੰਦੇ ਸੀ ਜੀ, ਗੁਰਮੇਲ ਸਿੰਘ ਅਤੇ ਉਹਨਾਂ ਦੀ ਪਤਨੀ। ਉਹ ਮੇਰੇ ਘਰ ਦੇ ਗਏ ਕਹਿਣ ਵੀ ਤੁਸੀਂ ਵੀ ਭਾਈ, ਜਦੋਂ ਪੁੱਛਿਆ ਨਹੀਂ ਸਾਥੋਂ ਵੀ ਤੁਸੀਂ ਇੱਧਰ ਉਹ ਨਾ ਕਰੋ, ਤਾਂ ਉਹਨਾਂ ਨੇ ਇੰਨੀ ਗੱਲ ਕਹਿਣ ਨਹੀਂ ਦਿੱਤੀ ਜੀ, ਉਹਨਾਂ ਨੂੰ ਕੁੱਟਿਆ ਮਾਰਿਆ। ਮਗਰੋਂ ਉਸ ਭੈਣ ਛਡਾਉਣ ਗਈ ਮੇਰੀ, ਉਹਨੂੰ ਵੀ ਵਿੱਚ ਹੀ ਢਾਹ ਲਿਆ। ਮਗਰੋਂ ਗਿਆ ਮੈਂ ਤਾਂ ਮਗਰੋਂ ਮੈਨੂੰ ਢਾਹ ਲਿਆ ਜੀ। ਤਿੰਨੇ ਜਣੇ ਸੀ, ਰਲੀ ਭੁਗਤ ਸੀ ਸਾਰਿਆਂ ਦੀ ਜੀ, ਨਾਲ ਤਿੰਨ ਜਣੇ ਹੋਰ ਸੀ, ਉਹ ਸਾਨੂੰ ਪਤਾ ਨਹੀਂ ਜੀ ਰਿਸ਼ਤੇਦਾਰ ਕਿ ਕੌਣ, ਪਹਿਲਾਂ ਕਦੇ ਦੇਖੇ ਨਹੀਂ ਸੀ। 6 ਜਣੇ ਸੀ ਜੀ।
ਤੇ ਕੀ ਕੀ ਕਿ ਕਿੰਨੇ ਕੁ ਕਿਵੇਂ ਕਿਵੇਂ ਕੁੱਟਿਆ, ਕੀ ਹਾਲਾਤ ਹੈ, ਕੀ ਗੱਲ ਹੈ ਜੀ?
ਇੱਕ ਤਾਂ ਉਹਨਾਂ ਕੋਲ ਨਲਕੇ ਦੀ ਡੰਡੀ ਸੀ ਜੀ, ਜਿਹੜੀਆਂ ਮੇਰੇ ਮਾਰੀਆਂ ਅਤੇ ਭੈਣ ਦੇ ਮਾਰੀਆਂ ਜੀ ਲੱਤਾਂ 'ਤੇ, ਅਤੇ ਹੋਰ ਟੰਬੇ ਸੀ ਜਿਹੜੇ ਬਾਲੇ ਚਾਲੀਆਂ ਹੁੰਦੀਆਂ ਉਹ ਸੀ ਜੀ।
ਤੁਹਾਡੇ ਜਿਹੜੇ ਘਰ ਦੇ ਉਹ ਕਿੰਨੇ ਕੁ ਜ਼ਖਮੀ ਨੇ, ਕਿੱਥੇ ਉਹਨਾਂ ਨੂੰ ਕਿੱਥੇ ਭੇਜਤਾ?
ਉਹਨਾਂ ਨੂੰ ਜੀ ਇੱਥੋਂ ਪਹਿਲਾਂ ਤਪੇ ਤੋਂ ਤਾਂ ਰੈਫਰ ਕਰਤਾ ਸੀ ਜੀ ਬਰਨਾਲੇ, ਬਰਨਾਲੇ ਵਾਲਿਆਂ ਨੇ ਫਿਰ ਰੈਫਰ ਕਰਤਾ, ਉਹ ਹੁਣ ਬਠਿੰਡੇ ਆ ਜੀ।
ਕਿੰਨੇ ਕੁ ਸੱਟਾਂ ਉਹਨਾਂ ਨੂੰ?
ਸੱਟ ਉਹਨਾਂ ਦੇ ਜ਼ਿਆਦਾ ਜੀ, ਥੋੜ੍ਹੀ ਜਿਹੀ ਸੱਟ ਜ਼ਿਆਦਾ ਕਰਕੇ ਭੇਜਤਾ ਜੀ।
ਕੀ ਚਾਹੁੰਦੇ ਹੋ ਤੁਸੀਂ?
ਇਨਸਾਫ ਹੀ ਚਾਹੁੰਦੇ ਹਾਂ ਜੀ ਅਸੀਂ ਤਾਂ ਵੀ ਇਨਸਾਫ ਹੋਣਾ ਚਾਹੀਦਾ।
ਸੱਚ ਬੋਲੋ।
ਪਹਿਲਾਂ ਕਾਰਵਾਈ ਚੱਲਦੀ ਆ ਜੀ ਸਾਡੀ, ਇਹਨੇ ਗਲੀ ਪੱਟੀ ਸੀ ਜੀ, ਉਹ ਗਲੀ ਦੀਆਂ ਦਰਖਾਸਤਾਂ ਦਿੱਤੀਆਂ ਹੋਈਆਂ BDOP ਨੂੰ ਅਤੇ DC ਨੂੰ, ਸਾਰਿਆਂ ਨੂੰ ਮਾਰਕਾ ਕਰੀਆਂ ਹੋਈਆਂ ਜੀ ਦਰਖਾਸਤਾਂ, ਉਹ 'ਤੇ ਨਹੀਂ ਹਾਲੇ ਕੋਈ ਕਾਰਵਾਈ ਹੋਈ। ਅਤੇ ਕੱਲ੍ਹ ਇਹ ਦੁਪਹਿਰ ਦੀ ਆ ਜੀ, ਪੁਲਿਸ ਵੀ ਅੱਜ 1 ਵਜੇ ਆਈ ਆ ਬਿਆਨ ਲੈਣ ਜੀ, ਪੁਲਿਸ ਨਹੀਂ ਕੋਈ ਛੇਤੀ ਆਈ।
ਕੋਈ ਕਾਰਵਾਈ ਹੋਈ ਹੁਣ?
ਹਾਲੇ ਕਿਰਾਂ ਬਿਆਨ ਜੇ ਲੈ ਗਏ ਜੀ, ਕੋਈ ਨਹੀਂ ਹੋਈ, ਉਹ ਤਾਂ ਹਾਲੇ ਫਿਰਦੇ ਆ ਜੀ ਪਿੰਡ ਹੀ।
ਪੁਲਿਸ ਉਹ ਮੌਕੇ 'ਤੇ ਵੀ ਪੁਲਿਸ ਪਹੁੰਚੀ ਸੀ, ਉਹ ਕਿੱਥੋਂ ਆਈ ਸੀ?
ਹਾਂਜੀ, ਮੌਕੇ 'ਤੇ ਪੁਲਿਸ ਪਹੁੰਚੀ ਜੀ ਸਹਿਣੇ ਵਾਲੀ, ਅਤੇ ਉਹਨਾਂ ਦੇ ਖੜ੍ਹਿਆਂ ਤੋਂ ਵੀ ਸਾਨੂੰ ਅੰਦਰ, ਸਾਡੇ ਅੰਦਰ ਕੁੱਟਣ ਆਇਆ ਜੀ। ਉਹ ਵੀਡੀਓ ਹੈਗੀਆਂ ਸਾਡੇ ਕੋਲ ਸਾਰੀਆਂ, ਕੈਮਰਿਆਂ 'ਚ ਆ ਗਈਆਂ ਸੀ ਜੀ। ਪੁਲਿਸ ਤੋਂ ਵੀ ਨਹੀਂ ਹਟਿਆ ਜੀ, ਮੁਲਾਜ਼ਮ ਆਏ ਹੋਏ ਸੀ ਸਹਿਣੇ ਵਾਲੇ।
ਕੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਕਾਰਵਾਈ ਤਾਂ ਜੀ ਇਹਦੇ ਜੇ ਬਣਨੀ ਚਾਹੀਦੀ ਹੈ, ਜਦੋਂ ਸਾਡੇ ਘਰੇ ਆ ਕੇ ਕੁੱਟਣ ਆਇਆ ਜੀ, ਇਨਸਾਫ ਮਿਲਣਾ ਚਾਹੀਦਾ ਸਾਨੂੰ ਤਾਂ। ਪੁਲਿਸ ਕੋਈ ਕਾਰਵਾਈ ਹਾਲੇ ਕਰ ਹੀ ਨਹੀਂ ਰਹੀ। ਨਾ ਹੀ ਜੀ ਸਾਡੇ ਪਿੰਡ ਦਾ ਹੁਣ ਲਾਭ ਉਗੋਕੇ ਆ ਜੀ MLA, ਉਹ ਕੋਈ ਸਪੋਰਟ ਕਰਦਾ। ਕੇਰਾਂ ਗਲੀ ਦੇ ਕੇਸ ਮੌਕੇ ਅਸੀਂ ਉਹ ਤੋਂ ਫੋਨ ਵੀ ਕਰਾਇਆ ਸੀ ਜੀ, ਵੋਟਾਂ ਤੋਂ ਇਹ ਪਹਿਲਾਂ ਦੀ ਗੱਲ ਆ ਜੀ, ਅਤੇ ਕੇਰਾਂ ਫੋਨ ਕਰਤਾ ਸੀ ਵੀ ਰੋਕ ਦਿਓ, ਕੋਈ ਰੋਕਣ ਨਹੀਂ ਆਏ, ਮੁੜ ਕੇ ਕੋਈ ਗੱਲਬਾਤ ਨਹੀਂ ਹੋਈ ਜੀ। ਬਾਕੀ ਪੁਲਿਸ ਨਹੀਂ ਜੀ ਟਾਈਮ ਸਿਰ ਪਹੁੰਚੀ, ਕੱਲ੍ਹ 100 ਨੰਬਰ 'ਤੇ ਫੋਨ ਕਰਕੇ ਮੌਕੇ 'ਤੇ ਸੱਦਿਆ ਸੀ ਜੀ ਪੁਲਿਸ ਨੂੰ। ਜਦੋਂ ਲੜਾਈ ਹੋਈ ਆ, ਪੁਲਿਸ ਦੇ ਸਾਹਮਣੇ ਸਾਡੇ ਘਰੇ ਕੁੱਟਣ ਆਇਆ ਜੀ, ਪੁਲਿਸ ਵਾਲਿਆਂ ਨੇ ਵੀ ਬਹੁਤ ਧੱਕੇ ਕਹੇ ਵੀ ਪਿੱਛੇ ਵਗ ਜਾ, ਮੁੜਿਆ ਨਹੀਂ ਜੀ। ਕਾਰਵਾਈ ਤਾਂ ਹੁਣ ਜੀ ਕਾਰਵਾਈ ਜਿਹੜੀ ਬਣਦੀ ਧਾਰਾ ਕਰੇ। ਮੇਰੇ ਘਰਦਿਆਂ ਦੇ ਇੰਨੀਆਂ ਸੱਟਾਂ, ਉਹ ਬਠਿੰਡੇ ਦਾਖਲਾ ਜੀ। ਪੁਲਿਸ ਅੱਜ 1 ਵਜੇ ਆਈ ਹੈ ਇੱਥੇ ਜੀ ਬਿਆਨ ਲੈਣ ਵੀ। ਕੱਲ੍ਹ ਦੁਪਹਿਰ ਦੀ ਇਹ ਘਟਨਾ ਜੀ।
ਕੋਈ ਕਾਰਵਾਈ ਨਹੀਂ ਕਰ ਰਹੇ ਜੀ ਉਹ ਉਹਨਾਂ 'ਤੇ ਤਾਂ ਘਰੇ ਫਿਰਦੇ ਆ ਉਹ ਤਾਂ ਜੀ। ਬਾਕੀ ਸਾਡੀਆਂ ਸਾਰੀਆਂ ਦਰਖਾਸਤਾਂ ਉਹ ਗਲੀ ਪਿੱਛੇ ਦਿੱਤੀਆਂ ਹੋਈਆਂ ਜੀ, DC ਦੇ ਸਾਰੇ ਵੱਡੀ ਪੱਧਰ 'ਤੇ ਦਿੱਤੀਆਂ, ਖਾਸ ਕਰਕੇ ਭਗਵੰਤ ਮਾਨ ਨੂੰ ਵੀ ਪਾਈ ਹੋਈ ਹੈ ਜੀ ਉਹਦੀ ਵੀਡੀਓ ਨਾਲ ਲਾ ਕੇ।
ਇਹ ਹੁਣ ਤੁਹਾਡੇ ਪਲਾਟ ਤੇ ਕਬਜ਼ਾ ਕਰ?
ਇਹ ਹੁਣ ਪਲਾਟ 'ਤੇ ਕਰਦਾ ਸੀ ਜੀ, ਪਹਿਲਾਂ ਗਲੀ 'ਤੇ ਕਰ ਲਿਆ ਜੀ। ਗਲੀ 'ਤੇ ਮੇਰੇ ਜਿਹੜੇ ਬਾਥਰੂਮਾਂ ਦੇ ਪਾਈਪ ਸੀ ਸਾਰਿਆਂ ਕੁਛ ਵਿੱਚ ਨੱਪਤਾ ਗਲੀ ਦੇ ਜੀ। 4.5 ਫੁੱਟ ਗਲੀ ਉੱਚੀ ਚੱਕਤੀ ਜੀ ਬੀਹੀ ਨਾਲੋਂ। ਸਰਕਾਰੀ ਗਲੀ ਹੈ ਜੀ, ਸਰਕਾਰੀ ਇੱਟ ਲੱਗੀ ਹੋਈ ਹੈ ਗਲੀ 'ਤੇ। ਨਹੀਂ ਕਰਦਾ ਜੀ, ਨਾ ਹੀ ਵੀਡੀਓ ਸਾਹਿਬ ਕਰ ਰਹੇ ਆ। ਜੇ ਪਹਿਲਾਂ ਹੀ ਇਹ ਪੁਲਿਸ ਪ੍ਰਸ਼ਾਸਨ ਦੇ ਵੀ ਜੀ ਨਿਗਾਹ 'ਚ ਆਈ ਹੋਈ ਸੀ ਪਹਿਲਾਂ ਹੀ, ਜੇ ਇਹ 'ਤੇ ਕਾਰਵਾਈ ਹੁੰਦੀ ਹੁੰਦੀ ਸਾਡਾ ਇੰਨਾ ਵਾਧਾ ਨਹੀਂ ਸੀ ਜੀ, ਆਹ ਕਲੇਸ਼ ਨਹੀਂ ਹੁੰਦਾ ਸੀ ਹੁਣ।
ਮੇਰਾ ਨਾਮ ਦਰਸ਼ਨਾ ਕੌਰ ਹੈ ਜੀ। ਤੇ ਗੱਲ ਜੀ ਕੱਲ੍ਹ ਨਾ ਉਹ ਚਾਲੀਆਂ ਗੱਡੀ ਆ ਰਹੇ ਸੀ ਵੀ, ਤੇ ਮੇਰੀ ਭਾਬੀ ਜਦੋਂ ਬਾਹਰ ਗਈ ਤੇ ਮੈਂ ਭਾਬੀ ਦੇ ਮਗਰ ਬਾਗੀ।
ਕੀ ਗੱਲ ਹੋਈ ਸਾਰੀ?
ਉਹਨਾਂ ਨੇ ਜਦੋਂ ਮੇਰੀ ਭਾਬੀ ਨੂੰ ਢਾਹ ਲਿਆ, ਕੁੱਟਣ ਲੱਗ ਗਏ। ਜਦੋਂ ਮੈਂ ਉਹਨੂੰ ਛਡਾਉਣ ਲੱਗੀ, ਉਹਨਾਂ ਨੇ ਇੱਕ ਚਾਲੀ ਮੇਰੇ ਇੱਥੇ ਮਾਰੀ, ਬਾਕੀ ਮੇਰੀਆਂ ਲੱਤਾਂ ਹੀ ਲੱਤਾਂ ਕੁੱਟੀ ਗਏ। ਉਸ ਤੋਂ ਬਾਅਦ ਨਲਕੇ ਦੀ ਡੰਡੀ ਨਾਲ ਮੇਰੀਆਂ ਲੱਤਾਂ ਹੀ ਲੱਤਾਂ ਕੁੱਟੀਆਂ ਜੀ, ਐਡੀਆਂ ਐਡੀਆਂ ਲੱਤਾਂ ਹੋਈਆਂ ਪਈਆਂ। ਕੋਈ ਕਾਰਵਾਈ ਨਹੀਂ ਹੋਈ। ਅਸੀਂ ਪਹਿਲਾਂ ਫੋਨ ਕਰਿਆ ਸੀ ਪੁਲਿਸ ਨੂੰ। ਜਦੋਂ ਬਾਅਦ 'ਚ ਮੇਰੀ ਭਾਬੀ ਬੇਹੋਸ਼ ਹੋ ਗਈ, ਡਿੱਗ ਪਈ, ਉਹਦੇ ਢੂਈ ਦੇ ਮਣਕੇ ਕਹਿੰਦੇ ਟੁੱਟ ਗਏ। ਉਹਨੂੰ ਜਦੋਂ ਅਸੀਂ ਚੁੱਕ ਕੇ ਅੰਦਰ ਲਿਆਂਦਾ, ਪੁਲਿਸ ਵੀ ਉਦੋਂ ਆਈ ਹੈ। ਉਦੋਂ ਵੀ ਸਾਡੇ ਵਿਹੜੇ 'ਚ ਆ ਕੇ ਜੀ ਬਹੁਤ ਕੁਛ ਕੀਤਾ, ਡਲਿਆਂ ਨਾਲ ਸਾਡਾ ਵਿਹੜਾ ਭਰਤਾ, ਕੋਠਾ ਭਰ ਮੁੰਡੇ ਨੇ ਉਹਦੇ ਨੇ, ਤੇ ਸਾਰਾ ਸਾਡਾ ਕੋਠਾ ਭਰਤਾ ਜੀ ਡਲਿਆਂ ਨਾਲ। ਅਸੀਂ ਹੁਣ ਇਨਸਾਫ ਮੰਗਦੇ ਹਾਂ ਜੀ, ਸਾਨੂੰ ਖਤਰਾ ਹੈ ਉਹਨਾਂ ਤੋਂ, ਖਤਰਾ ਹੈ ਜੀ ਸਾਨੂੰ ਉਹਨਾਂ ਤੋਂ, ਸਾਨੂੰ ਖਤਰਾ ਹੈ ਜੀ ਉਹਨਾਂ ਤੋਂ। ਅਸੀਂ ਇਨਸਾਫ ਮੰਗਦੇ ਹਾਂ ਪੁਲਿਸ ਤੋਂ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ। ਅਸੀਂ ਪਹਿਲਾਂ ਵੀਡੀਓ ਬਲਾਕ ਤੱਕਰ ਸਾਰੇ ਕਿਤੇ ਅਸੀਂ ਪਹਿਲਾਂ ਵੀ ਰਪਟਾਂ ਦੇ ਚੁੱਕੇ, ਸਾਰੀਆਂ ਦਰਖਾਸਤਾਂ ਦੇ ਚੁੱਕੇ, ਭਗਵੰਤ ਮਾਨ ਨੂੰ ਵੀ ਦਰਖਾਸਤ ਪਾ ਚੁੱਕੇ 20 ਬਾਰੇ, ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ। ਜਗ੍ਹਾ ਮੇਰੇ, ਮੈਂ ਬਿਮਾਰ ਸੀ ਸਰ, ਮੇਰੇ ਸੈੱਲ ਘਟੇ ਵੇ ਸੀਗੇ, ਮੈਂ ਬਿਮਾਰ ਸੀਗੀ ਵੀ ਘਰੇ ਮੇਰੇ ਕੋਈ ਪਰਿਵਾਰ 'ਚ ਜੀ ਹੈ ਨਹੀਂ ਗਾ, ਬੇਟਾ ਮੇਰਾ ਬਾਹਰ ਹੈ, ਘਰ ਦੇ ਸਾਡੇ ਹੈ ਨਹੀਂ ਗੇ, ਮੈਂ ਇਕੱਲੀ ਸੀ।
ਤੁਸੀਂ ਕਿਵੇਂ ਆਏ ਹੋਏ ਸੀ ਇੱਥੇ?
ਵੀ ਭਾਬੀ ਵਰਗੇ ਕਹਿੰਦੇ ਵੀ ਚੱਲ ਇੱਥੇ ਤੇਰੀ ਨਹੀਂ ਰੈਸਟ ਹੁੰਦੀ, ਤੂੰ ਇੱਥੇ ਆ ਜਾ ਸਾਡੇ ਕੋਲੇ। ਮੈਂ ਤਾਂ ਬਿਮਾਰ ਸੀ ਜੀ, ਮੈਂ ਤਾਂ ਆਈ ਵੀ ਸੀਗੀ, ਬਿਮਾਰ ਸੀ ਜੀ।
ਪੁਲਿਸ ਪਹੁੰਚ ਗਈ ਸੀ ਜੀ?
ਪੁਲਿਸ ਬਾਅਦ 'ਚ ਪਹੁੰਚੀ ਹੈ ਜੀ, ਜਦੋਂ ਭਾਬੀ ਅੰਦਰ ਲੈ ਆਂਦੀ ਸੀ, ਬੇਹੋਸ਼ ਭਾਬੀ ਪਈ ਸੀ, ਪੁਲਿਸ ਨੇ ਆਪ ਮੌਕਾ ਦੇਖਿਆ ਜੀ।
ਕੀ ਕਾਰਵਾਈ ਚਾਹੁੰਦੇ ਹੋ ਹੁਣ?
ਹੁਣ ਅਸੀਂ ਕਾਰਵਾਈ ਚਾਹੁੰਦੇ ਹਾਂ ਜੀ, ਸਾਨੂੰ ਖਤਰਾ ਹੈ ਉਹਨਾਂ ਤੋਂ, ਕਾਰਵਾਈ ਹੋਣੀ ਚਾਹੀਦੀ ਹੈ। ਉਹ ਤਾਂ ਮਾਰਨੀ ਮਥਿਆ ਵਿਆ ਸੀ ਉਹਨਾਂ ਦਾ ਦਿੱਤਾ ਜੀ ਇਹਨਾਂ ਨੂੰ। ਜਦੋਂ ਉਹਨਾਂ ਨੇ ਨਲਕੇ ਦੀਆਂ ਡੰਡੀਆਂ ਮੇਰੇ ਭਰਾ ਤੇ ਚਲਾਉਣ ਲੱਗ ਗਿਆ, ਮੈਂ ਮੇਰੇ ਭਰਾ ਦੇ ਉੱਤੇ ਡਿੱਗ ਪਈ ਜੀ। ਉਹਨੇ ਫਿਰ ਉਹੀ ਡੰਡੀਆਂ ਨਾਲ ਮੇਰੀਆਂ ਲੱਤਾਂ ਹੀ ਲੱਤਾਂ ਕੁੱਟੀਆਂ।
ਇਹਨਾਂ ਦਾ ਨਾ ਕੋਈ ਦਰਖਾਸਤ ਚੱਲ ਰਹੀ ਸੀਗੀ ਜੀ ਆਪਣੇ ਗਲੀ ਦੇ ਲੜਾਈ ਝਗੜੇ ਸੰਬੰਧੀ। ਗਲੀ ਦੇ ਵਿੱਚ ਰੈਂਪ ਬਣਾਇਆ ਹੋਇਆ ਸੀਗਾ, ਗੁਰਪ੍ਰਤਾਪ ਅਤੇ ਲਖਵੀਰ ਪਾਰਟੀ ਦੇ ਦੋ ਧਿਰਾਂ ਦੀ ਆਪਸ 'ਚ ਲੜਾਈ ਚੱਲ ਰਹੀ ਸੀ। ਕੱਲ੍ਹ ਕਰੀਬ ਸ਼ਾਮ ਨੂੰ ਉੱਥੇ ਲੜਾਈ ਹੋਈ ਆ। ਸਾਨੂੰ ਜਿਸ ਵੇਲੇ ਕੋਈ ਇਨਫੋਰਮੇਸ਼ਨ ਨਹੀਂ ਆਈ ਮੌਕੇ 'ਤੇ। ਸਾਨੂੰ ਜਦੋਂ ਵੀ ਰੁਕਾ ਆਇਆ ਇਹਨਾਂ ਦੇ ਦਾਖਲ ਹੋਣ ਦਾ ਵੀ ਤਿੰਨ ਬੰਦੇ ਇੱਥੇ ਦਾਖਲ ਹੋਏ ਨੇਗੇ ਤਪੇ ਹਸਪਤਾਲ ਦੇ ਵਿੱਚ, ਗੁਰਪ੍ਰਤਾਪ, ਉਹਦੀ ਭੈਣ ਅਤੇ ਉਹਦੇ ਘਰ ਵਾਲੀ ਸਰਬਜੀਤ ਕੌਰ। ਅਤੇ ਸਰਬਜੀਤ ਦੇ ਸੱਟ ਲੱਗੀ ਜ਼ਿਆਦਾ ਕਾਫੀ ਹੋਣ ਕਰਕੇ ਉਹਨੂੰ ਏਮਜ ਬਠਿੰਡੇ ਰੈਫਰ ਕਰ ਦਿੱਤਾ ਗਿਆ ਸੀਗਾ। ਉੱਥੇ ਅਸੀਂ ਆਪਣਾ ਆਈਓ ASA Balwinder ਬਿਆਨ ਲੈਣ ਗਿਆ ਹੋਇਆ, ਉਹਦੇ ਬਿਆਨ ਲਿਖ ਕੇ ਜੋ ਵੀ ਕਾਰਵਾਈ ਹੋਊਗੀ ਅਸੀਂ ਅਮਲ 'ਚ ਲਿਆਂਦੀ ਜਾਊਗੀ ਜੀ।
ਸਰ, ਉਹਨਾਂ ਵੱਲੋਂ ਕੋਈ ਗ੍ਰਿਫਤਾਰੀ ਜਾਂ ਕੋਈ ਕਾਰਵਾਈ, ਐਕਸ਼ਨ ਕੋਈ ਅਗਲਾ ਮੌਕੇ ਦੀ?
ਮੌਕੇ 'ਤੇ ਜਦੋਂ ਵੀ ਹੁਣ ਸਾਨੂੰ ਕੋਈ ਆਪਣਾ ਬਿਆਨ ਲਿਖ ਕੇ ਅਸੀਂ ਲੈ ਕੇ ਆਵਾਂਗੇ, ਉਸ ਆਧਾਰ 'ਤੇ ਹੀ ਅਗਲੀ ਬਣਦੀ ਕਾਰਵਾਈ ਕਰੀ ਜਾਊਗੀ। ਹਾਲੇ ਕੋਈ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ ਹੈਗੀ।
ਫੁਟੇਜ ਵੀ ਦੇਖੀ ਜਾਊਗੀ?
ਹਾਂਜੀ, ਫੁਟੇਜ ਵਿਚਾਰੀ ਜਾਊਗੀ ਸਾਰੀ, ਤੱਥਾਂ ਦੇ ਆਧਾਰ 'ਤੇ ਜੋ ਵੀ ਹੋਊਗੀ ਅਗਲੀ ਬਣਦੀ ਕਾਰਵਾਈ ਕੀਤੀ ਜਾਊਗੀ।
ਇਸ ਹੁਣ ਇਹ ਮਾਮਲਾ ਪਤਾ ਲੱਗਿਆ ਕਿ ਇਹ ਕਬਜ਼ੇ ਨੂੰ ਲੈ ਕੇ ਸੀ ਕੋਈ ਜੀ ਹੁਣ ਜਿਹੜਾ ਹੋਇਆ?
ਇਹਨਾਂ ਦਾ ਕੋਈ ਗਲੀ ਆ ਜੀ, ਉੱਥੇ ਗਲੀ ਦੇ ਵਿੱਚ ਸਿਰੇ 'ਤੇ ਜਿਹੜਾ ਘਰ ਆ ਗਿਆ ਇਹਦਾ ਲਖਵੀਰ ਦਾ ਹੈਗਾ, ਵਿਚਕਾਰ ਗੁਰਪ੍ਰਤਾਪ ਦਾ ਹੈਗਾ। ਉੱਥੇ ਰੈਂਪ ਬਣਾਇਆ ਸੀ ਕੋਈ ਪੁਰਾਣਾ, ਇਹਨਾਂ ਨੇ ਉੱਚਾ ਕਰਕੇ ਬਣਾਤਾ ਸੀਗਾ ਲਖਵੀਰ ਨੇ। ਉਸ ਸੰਬੰਧੀ ਇਹਨਾਂ ਦਾ ਆਪਸ 'ਚ ਲੜਾਈ ਝਗੜਾ ਚੱਲਦਾ ਸੀਗਾ। ਇਸ ਸੰਬੰਧੀ ਲਖਵੀਰ ਪਾਰਟੀ ਦੀ 107 51 ਵੀ ਕੀਤੀ ਹੋਈ ਆ ਅਸੀਂ ਨੇ। ਉਸੇ ਆਧਾਰ 'ਤੇ ਹੀ ਇਹਨਾਂ ਦਾ ਕੋਈ ਅੱਗੇ ਵਾਧਾ ਵਧਿਆ ਹੈਗਾ। ਇੱਕ ਉੱਥੇ ਨਾਲ ਪਲਾਟ ਹੈਗਾ, ਪਲਾਟ ਦਾ ਵੀ ਇਹਨਾਂ ਦਾ ਰੌਲਾ ਚੱਲ ਰਿਹਾ ਹੈਗਾ। ਉੱਥੇ ਕੋਈ ਗਲੀ 'ਤੇ ਪਲਾਸਟਰ ਪਲੂਸਟਰ ਕਰਨ ਲੱਗਿਆ ਸੀਗਾ ਲਖਵੀਰ, ਸਾਨੂੰ ਇਹ ਪਤਾ ਲੱਗਿਆ। ਵੈਸੇ ਪੜਤਾਲ ਕਰਦੇ ਹਾਂ ਅਸੀਂ ਅੱਗੇ ਕੀ ਹੈਗਾ।
ਸਰ, ਉਹਨਾਂ ਨੇ ਕਿਹਾ ਕਿ ਹਾਲਾਂਕਿ ਤੁਸੀਂ ਕਿਹਾ ਲੇਟ ਪੁਲਿਸ ਪਹੁੰਚੀ, ਪਰ ਮੌਕੇ ਤੇ ਵੀਡੀਓ ਜਿਹੜੀ ਵਾਇਰਲ ਹੋਈ ਉਹਦੇ ਵਿੱਚ ਪੁਲਿਸ ਮੁਲਾਜ਼ਮ ਵੀ ਪਹੁੰਚੇ ਹੋਏ ਨੇ।
ਉਹ ਨਹੀਂ, ਉਹਨਾਂ ਨੇ 100 ਨੰਬਰ 'ਤੇ ਕਾਲ ਕੀਤੀ ਹੈ ਜੀ। ਸਾਡੀ 100 ਨੰਬਰ ਪਾਰਟੀ ਗਈ ਸੀ ਉੱਥੇ, ਉਹ ਮੌਕੇ 'ਤੇ ਗਏ ਸੀਗੇ ਜ਼ਰੂਰ। ਅਤੇ ਜਿਹੜੀ ਵੀਡੀਓ ਆ ਗਈ, ਵੀਡੀਓ ਸੰਬੰਧੀ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਉਹ ਕੀ ਹੈ।